ਫੇਰੇ ਆ ਜਾਂਦੇ, ਪਰ ਆਹ ਕੰਮ ਤਾਂ ਨਿਬੜਦਾ, ਤੁਸੀਂ ਤਾਂ ਬੈਠੇ ਦੀ ਇੱਜ਼ਤ ਵੀ ਨਹੀਂ ਕਰਦੇ। ਨੀਵਾਂ ਤਾਂ ਬੋਲ ਪਾ, ਇਹਨੂੰ ਮਾੜਾ ਮੋਟਾ ਸਮਝਾ ਲਾ ਵੀ ਨੀਵੀਂ ਤਾਂ ਬੋਲ ਪਾ।
ਹੋਰ ਕੀ? ਫਿਰ ਇਹਨੂੰ ਕੀ ਸਮਝਾਵਾਂ? ਇਹ ਆਪਦੀ ਨੂੰ ਸਮਝਾਵੇ, ਇਹ ਤਾਂ ਮੇਰੀ ਵੀ ਨਹੀਂ ਲਿਹਾਜ਼ ਕਰਦੀ।
ਉਹ ਤੂੰ ਤਾਂ ਆਪਦੀ ਨੂੰ ਸਮਝਾ ਲੈ, ਤਾਂ ਸਮਝਾ ਲੂਗਾ।
ਮੈਂ ਤਾਂ ਸਮਝਾ ਲੈਣਾ।
ਹੈ
ਅਸੀਂ ਨਹੀਂ ਰਹਿਣਾ ਵੀਰ ਜੀ ਇਕੱਠੇ, ਸਾਨੂੰ ਤਾਂ ਬਸ ਅੱਡ ਕਰ ਦਿਓ।
ਤੁਸੀਂ ਤੇ ਆਪ ਦਾ ਫੈਸਲਾ ਖੁਦ ਹੀ ਕੀਤਾ ਪਿਆ, ਫਿਰ ਤੁਹਾਨੂੰ ਆਪਣੇ ਪ੍ਰਾਹੁਣੇ ਨੂੰ ਸੱਦਣ ਦੀ ਕੀ ਲੋੜ ਪਈ ਸੀਗੀ?
ਉਹ ਅਸੀਂ ਕਾਹਨੂੰ ਕਰਿਆ? ਅਸੀਂ ਨਹੀਂ ਕਰਿਆ ਹੈਗਾ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਦਿਓ, ਪਰ ਇਹਨਾਂ ਤੋਂ ਸਾਡਾ ਖਹਿੜਾ ਛੁਡਾ ਦਿਓ।
ਕੋਈ ਐਂ ਕਿਵੇਂ ਖਹਿੜਾ ਛੁਡਾ ਦਈਏ? ਉਹ ਬੰਦ ਮੁੱਠੀ ਵਰਗੀ ਤਾਕਤ ਨਹੀਂ ਹੁੰਦੀ, ਲੋਕ ਕੰਧਾਂ ਉੱਤੋਂ ਝਾਕਣ ਲੱਗ ਜਾਣਗੇ।
ਲੋਕ ਤਾਂ ਵੀਰ ਜੀ ਹੁਣ ਵੀ ਦੇਖਦੇ ਨੇ, ਇੱਕ ਬਾਹਰ ਜਾਂਦੇ ਤਾਂ ਲੋਕ ਨਹੀਂ ਜਿਉਣ ਦਿੰਦੇ, ਘਰੇ ਆਉਂਦੇ ਤਾਂ ਇਹ ਨਹੀਂ ਜਿਉਣ ਦਿੰਦੇ ਸਾਨੂੰ।
ਉਹ ਲੋਕਾਂ ਦਾ ਕੀ ਹੈ, ਉਹ ਨਾ ਕਦੇ ਹੱਸਦਿਆਂ ਨੂੰ ਜਰਨ ਨਾ ਬਸਦਿਆਂ ਨੂੰ ਜਰਨ। ਤੁਸੀਂ ਉਹ ਸ਼ਰਮ ਕਰ ਲਓ, ਮਹੀਨਾ ਹੋ ਗਿਆ ਇਹਨੂੰ ਤੁਸੀਂ ਅਪਣਾਇਆ ਉਹਨੂੰ। ਜੇ ਮਾੜਾ ਮੋਟਾ ਪਿਆਰ ਨਾਲ ਬੋਲੋ, ਉਹਨੂੰ ਸਮਝਾਵੋ, ਤੁਹਾਡੇ ਚ ਆਪੇ ਰਚ ਜਾਵੇ ਉਹ। ਜੇ ਤੁਹਾਡਾ ਆਹੀ ਹਾਲ ਰਿਹਾ, ਉਹ ਕਿੱਥੋਂ ਰਚੂਗੀ, ਕਿੱਥੋਂ ਉਹਦਾ ਮਨ ਲੱਗੂਗਾ? ਇਹ ਗੱਡੀ ਲੈ ਕੇ ਵਗ ਜਾਂਦਾ ਗੱਲੋਂ, ਤੁਹਾਡਾ ਟੀਟੀ ਲੱਗ ਜਾਂਦਾ ਘਰੇ ਹੁਣ।
ਕਾਹਨੂੰ ਇਹਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਅਸੀਂ ਕਹਿੰਦੇ ਕੁਛ ਆ, ਕਰਦੀ ਕੁਛ।
ਉਹ ਵੀਰ ਜੀ,
ਉਹ ਬਾਈ ਭਾਸ਼ਾ ਦਾ ਵੀ ਫਰਕ ਹੁੰਦਾ, ਨਾਲੇ ਜੇ ਤੁਹਾਡਾ ਵੀ ਤਾਂ ਕੋਈ ਫਰਜ਼ ਹੈ, ਜੇ ਤੁਸੀਂ ਆਪਦੀ ਬੋਲੀ ਸਿਖਾਵੋ ਉਹਨੂੰ ਤਾਂ ਹੀ ਤੁਹਾਡੇ 'ਚ ਰਚੂਗੀ।
ਉਹ ਸਿਖਾਉਣ ਵਾਲੇ ਨੇ ਬਾਈ ਜੀ ਸਿਖਾਉਣੀ ਆ, ਅਸੀਂ ਥੋੜ੍ਹਾ ਬੋਲੀ ਸਿਖਾਉਣੀ ਆ ਇਹਨੂੰ।
ਓਏ ਹੁਣ ਉਹ ਇਕੱਲੇ ਦਾ ਵੀ ਫਰਜ਼ ਥੋੜੀ ਹੈ, ਤੁਹਾਡੀ ਵੀ ਤਾਂ ਕੁਛ ਲੱਗਦੀ ਹੈ ਇਹ।
ਨਾ ਲਿਆਉਣ ਵੇਲੇ ਇਕੱਲਾ ਹੀ ਲੈ ਕੇ ਆਇਆ ਸੀ, ਅਸੀਂ ਥੋੜ੍ਹਾ ਨਾਲ ਸੀ।
ਚੱਲ ਜਿਹੜਾ ਕੁਛ ਹੋਣਾ ਸੀ ਯਾਰ ਉਹ ਤਾਂ ਹੋ ਗਿਆ, ਹੁਣ ਤਾਂ ਤੁਹਾਨੂੰ ਅਪਣਾਉਣਾ ਹੀ ਪੈਣਾ ਉਹਨੂੰ।
ਅਪਣਾਏ ਲਿਆ ਸੀ ਵੀਰ ਜੀ, ਤਾਂ ਹੀ ਪਿੰਡੋਂ ਅਸੀਂ ਖੇਤ ਆ ਗਏ, ਸਾਡਾ ਕੋਈ ਦਿਮਾਗ ਨਹੀਂ ਫਿਰਿਆ ਸੀਗਾ। ਇਹਨੂੰ ਵੀ ਚਾਹੀਦਾ ਵੀ ਮਾੜਾ ਮੋਟਾ ਸਮਝਾ ਕੇ ਰੱਖਾਂ ਮੈਂ, ਅਸੀਂ ਦੁਸ਼ਮਣ ਨਹੀਂ ਹੈਗੇ ਇਹਨਾਂ ਦੇ।
ਚੱਲ ਭਰਜਾਈ, ਥੋੜੀ ਜਿਹੀ ਨਾ ਤੂੰ ਵੀ ਆਪਣੀ ਬੋਲੀ 'ਚ ਨਰਮੀ ਰੱਖਿਆ ਕਰ। ਨਾਲੇ ਵੀਰੇ, ਘਰ 'ਚ ਦੋ ਭਾਂਡੇ ਜਿੱਥੋਂ ਹੁੰਦੇ ਆ ਨਾ, ਉਹ ਖੜਕਦੇ ਹੀ ਨੇ।
ਤੇ ਇਹਦਾ ਮਤਲਬ ਇਹ ਥੋੜੀ ਨਾ ਵੀ ਤੁਸੀਂ ਆਪਸ ਦੇ ਵਿੱਚ ਵੰਡ ਪਾ ਲੋਗੇ।
ਕੀ ਕਰੀਏ ਹੁਣ, ਸਾਡੇ ਤਾਂ ਬੱਸ ਤੋਂ ਬਾਹਰ ਗੱਲ ਹੋਈ ਪਈ ਹੈ।
ਰਾਜੀ, ਤੂੰ ਵੀ ਮਾੜਾ ਮੋਟਾ ਕੰਟਰੋਲ ਰੱਖਿਆ ਕਰ ਆਪਣੀ ਜ਼ੁਬਾਨ ਤੇ, ਤੂੰ ਸਮਝਾਇਆ ਕਰ ਉਹਨੂੰ। ਮਹੀਨਾ ਤੁਹਾਡੇ ਹਜੇ ਵਿਆਹ ਨੂੰ ਹੋਇਆ, ਤੁਸੀਂ ਆਹੀ ਲੱਛਣ ਕਰਨ ਲੱਗੇ ਹੁਣੇ।
ਉਹ ਤਾਂ ਕੋਈ ਬੋਲਦਾ ਸੀ ਮਾੜਾ ਜਿਹਾ, ਕੋਈ ਬੋਲੇ ਹੁਣ ਬੋਲ ਜਾਂਦੇ ਆ ਜਿਹੜੀ ਪੈ ਜਾਂਦੇ ਨੇ।
ਉਹ ਚੱਲ ਪੈ ਤਾਂ ਜਾਂਦੇ ਨੇ, ਫਿਰ ਤੇਰਾ ਫਰਜ਼ ਬਣਦਾ ਮਾੜਾ ਮੋਟਾ ਦੋਨੇ ਪਰ ਬੈਠੇ ਆ ਕੇ ਕੰਟਰੋਲ ਕਰਨ ਦਾ। ਇਹਦਾ ਮਤਲਬ ਇਹ ਤੂੰ ਅੱਜ ਇੱਕ ਮਹੀਨਾ ਹੀ ਹੋਇਆ ਤੇਰੇ ਵਿਆਹ ਨੂੰ, ਤੂੰ ਕੰਟਰੋਲ ਉਹਨੇ ਲੱਗਿਆ ਲੱਗਿਆ ਪੈਣ ਨਾਲ ਕਹਿਣਾ।
ਮੈਂ ਤਾਂ ਬਹੁਤ ਸਮਝਾਉਣਾ ਉਹਨੂੰ, ਪਰ ਇਹ ਪੇਸ਼ ਨਹੀਂ ਹੋਣ ਦਿੰਦੇ।
ਹੁਣ ਤੂੰ ਹੀ ਸਮਝਾ ਲੈ ਇਹਨਾਂ ਨੂੰ, ਗੱਲ ਹੈ ਕੋਈ ਇਹ ਅੱਡ ਹੋਣ ਵਾਲੀ?
ਕੀ ਸਮਝਾਵਾਂ ਇਹਨਾਂ ਨੂੰ? ਇਹਨਾਂ ਨੇ ਤਾਂ ਸ਼ਰਮ ਵੇਚ ਕੇ ਖਾ ਲਈ ਸਾਰਿਆਂ ਨੇ, ਵੱਡੇ ਛੋਟੇ ਦਾ ਲਿਹਾਜ਼ ਤੱਕ ਖਤਮ ਕਰ ਗਏ ਨੇ ਇਹ ਤੇ।
ਕੀ ਕਰੀਏ, ਸਾਡੇ ਤਾਂ ਬੱਸ ਤੋਂ ਬਾਹਰ ਗੱਲ ਹੋਈ ਪਈ ਹੈ।
ਉਹ ਬਾਈ ਬਗਾਨੀ ਧੀ ਆ ਉਹ, ਮਾੜਾ ਮੋਟਾ ਤੁਸੀਂ ਵੀ ਸਮਝੋ। ਹਜੇ ਹੌਲੀ ਹੌਲੀ ਰਚੂ ਤੁਹਾਡੇ 'ਚ, ਬੋਲੀ ਦਾ ਫਰਕ ਹੈ। ਤੁਸੀਂ ਪਿਆਰ ਨਾਲ ਸਮਝਾਓ, ਆਪਣੀ ਭਾਸ਼ਾ ਸਿਖਾਓ ਉਹਨੂੰ, ਤਾਂ ਤੁਹਾਡੇ 'ਚ ਰਚਣ ਲੱਗ ਜੂਗੀ ਉਹ।
ਇਹ ਸਮਝਾਵੇ ਯਾਰ,
अगर इतनी परेशानी है मेरे से तो मैं अपने गाँव चली जाऊँ।
ਜਾ ਵਗ ਜਾ।
ਨਾ ਇਹ ਕਿਵੇਂ ਵਗ ਜਾ? ਜੇ ਤੈਨੂੰ ਕਹਿੰਦੇ ਵੀ ਤੂੰ ਵਗ ਜਾ, ਤੇਰੇ ਮਾਂ-ਬਾਪ ਰੱਖ ਲੈਣਗੇ ਤੈਨੂੰ? ਵਿਆਹ ਕੇ ਲਿਆਂਦੀ ਆ ਉਹ, ਕੱਢ ਕੇ ਨਹੀਂ ਲੈ ਕੇ ਆਇਆ ਇਹ।
ਮੈਂ ਵੀਰ ਜੀ ਇਹਦੇ ਵਾਂਗੂ ਬਰੋਬਰ ਨਹੀਂ ਬੋਲਦੀ। ਅੱਜ ਜੇ ਤੁਸੀਂ ਦੇਖਦੇ ਨਾ, ਤੁਸੀਂ ਆਪੇ ਕਹਿਣਾ ਸੀ ਵੀ ਹਾਂ ਕਿੰਨਾ ਬੋਲਦੀ ਹੈ।
ਭਰਜਾਈ,
ਭਾਈ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨੇ ਹੱਥਾਂ ਨਾਲ ਵੱਜਦੀ ਹੈ। ਤੁਸੀਂ ਸਿਆਣੇ ਹੋ, ਸਮਝਾ ਸਕਦੇ ਹੋ ਪਿਆਰ ਨਾਲ।
ਸਾਡਾ ਨਹੀਂ ਸਮਝਾਇਆ ਸਮਝਦੇ ਬਾਈ ਜੀ ਇਹ।
ਮੈਂ ਵੀਰ ਜੀ ਇਹਦੇ ਵਾਲੇ ਚੱਜ ਨਹੀਂ ਕਰਦੀ। ਅੱਜ ਪਤਾ ਕਿੰਨਾ ਕਿੰਨਾ ਬੋਲਦੀ ਸੀ ਇਹ।
ਉਹ ਜਿਹੜਾ ਭਰਜਾਈ ਤੂੰ ਆਪਣੇ ਪ੍ਰਾਹੁਣੇ ਦੇ ਅੱਗੇ ਇਹਨਾਂ ਨੂੰ ਬੋਲੀ ਜਾਂਦੀ ਹੈ, ਕੋਈ ਸ਼ਰਮ ਲਿਹਾਜ਼ ਹੈਗੀ ਹੈ ਤੁਹਾਨੂੰ?
ਨਾ ਬੋਲਣਾ ਦੀਦੀ, ਹੋਰ ਕੀ ਕਰਾਂ? ਅੱਜ ਪਤਾ ਕਿੰਨਾ ਜਲੂਸ ਕੱਢਿਆ ਇਹਨਾਂ ਨੇ।
ਕੀ ਹੋਇਆ ਤੀ?
ਆ ਇਹਨੂੰ ਪੁੱਛ ਕੇ ਦੇਖ ਲਓ ਜਿਹੜਾ ਬੈਠਾ ਹੁਣ ਚੁੱਪ ਕਰਕੇ।
ਸਾਡੇ
ਮੈਂ ਕੀ ਦੱਸਾਂ ਹੁਣ, ਮੈਂ ਤਾਂ ਉਹਦੇ ਕਲੇਸ਼ ਨੂੰ ਦੁਖੀ ਕਰਿਆ ਪਿਆ।
ਆਹੋ, ਦੁਖੀ ਕਰਿਆ ਪਿਆ।
ਉਹ ਇਹ ਵੀ ਤਾਂ ਕੋਈ ਗੱਲ ਤੀ ਬੋਲਦੇ ਨੇ, ਜੇ ਤੂੰ ਬੋਲਿਆ ਹੋਵੇਗਾ ਬਰੋਬਰ ਤਾਂ ਹੀ ਹੈ।
ਮੈਂ ਦੁਖੀ ਕੇ ਬੋਲਣਾ ਯਾਰ, 24 ਘੰਟੇ ਤਾਨੇ ਕਸੀ ਜਾਂਦੇ ਨੇ ਇਹ।
ਉਹ ਅਸੀਂ ਕੋਈ ਤਾਨੇ ਤੂਨੇ ਨਹੀਂ ਬਾਈ ਜੀ ਕੱਸਦੇ ਹੈਗੇ।
ਅਸੀਂ ਵੱਡੇ ਆ ਵੀਰ ਜੀ, ਸਾਡਾ ਕਹਿਣ ਦਾ ਫਰਜ਼ ਹੈ ਉਹਨੂੰ ਵੀ ਭਾਈ ਤੂੰ ਆਹ ਕੰਮ ਐ ਨਹੀਂ ਤਾਂ ਐਂ ਕਰ ਲੈ। ਜੇ ਅਸੀਂ ਉਹਨੂੰ ਘੂਰਾਂਗੇ ਨਹੀਂ, ਹੋਰ ਕੌਣ ਕਹੂਗਾ? ਇਹ ਆ ਕੇ ਸਾਡੀ ਗੱਲ ਪੈਂਦਾ। ਉਹ ਨਾ ਬਗਾਨੀ, ਚਲੋ ਉਹਨੂੰ ਤਾਂ ਅਸੀਂ ਕੀ ਕਹੀਏ, ਇਹ ਹੀ ਨਹੀਂ ਸੁਧਰਦਾ।
ਇਹ ਤਾਂ ਤੇਰੇ ਲਈ ਵੀ ਗਲਤ ਹੈ ਫਿਰ। ਅਜੇ ਮਹੀਨਾ ਹੋਇਆ ਤੇਰੇ ਵਿਆਹ ਨੂੰ, ਜੇ ਮਾੜਾ ਮੋਟਾ ਉਹ ਕਹਿੰਦੇ ਨੇ ਜਵਾਕਾਂ ਵਰਗੇ ਤਾਂ ਕੀ ਹੋ ਗਿਆ? ਤੂੰ ਉਹਨੂੰ ਵੀ ਸਮਝਾ ਸਕਦਾ ਹੈ।
ਤੇ ਮੈਂ ਦੁਖੀ ਕੇ ਬੋਲਦਾ, ਉਹਨੂੰ ਵੀ ਬਥੇਰਾ ਬੋਲਦਾ, ਉਹਦੇ ਪੈਂਦੇ ਨੇ ਫਿਰ।
ਆਹੋ ਬੋਲਦਾ। ਦੋਏ ਜੀ ਬੋਲਦੇ ਸੀ ਵੀਰ ਜੀ ਅੱਜ ਸਾਨੂੰ ਇਹ।
ਇਹ ਵੀ ਇਹਦੇ ਪਿੱਛੇ ਲੱਗ ਗਿਆ ਹੁਣ।
ਉਹ ਇਹ ਚੰਗੀ ਗੱਲ ਨਹੀਂ ਹੈਗੀ ਤੁਹਾਡੇ ਲਈ, ਸਮਝ ਗਿਆ? ਅੱਡ ਹੋ ਜਾਓਗੇ, ਲੋਕ ਤਮਾਸ਼ਾ ਦੇਖਣਗੇ।
ਅਸੀਂ ਦੁਸ਼ਮਣ ਤਾਂ ਨਹੀਂ ਹੈਗੇ ਵੀਰ ਜੀ ਇਹਨਾਂ ਦੇ, ਚੰਗੇ ਵਾਸਤੇ ਹੀ ਕਹਿੰਦੇ ਇਹਨਾਂ ਨੂੰ।
ਹੁਣ ਤੂੰ ਹੀ ਦੇਖ ਲੈਣਾ ਕਿਵੇਂ ਕਰਨਾ।
ਮੈਂ ਕੀ ਬੋਲਾਂ, ਮੈਂ ਤੇ ਆਪ ਇਹਨਾਂ ਤੋਂ ਦੁਖੀ ਆ। ਹੁਣ ਤੁਸੀਂ ਦੇਖੋ ਕੀ ਕਰਨਾ ਇਹਨਾਂ ਦਾ।
ਦੱਸੋ ਹੁਣ ਤੁਹਾਡਾ ਕਿਵੇਂ ਕਰੀਏ ਫਿਰ?
ਚੱਲ ਪ੍ਰਾਹੁਣਿਆ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰਦੇ ਯਾਰ।
ਰਾਜੀ, ਮਾਫੀ ਮੰਗੇ ਨਾ ਤਾਂ ਤੁਹਾਨੂੰ ਇੱਕ ਮੌਕਾ ਦਿੰਦਾ, ਠੀਕ ਆ?
ਹਾਂਜੀ। ਠੀਕ ਹੈ ਜੀ।
ਜੇ ਤੁਸੀਂ ਫੇਰ ਇਹੀ ਕੰਜਰ ਕਲੇਸ਼ ਕਰਿਆ, ਅਸੀਂ ਨਹੀਂ ਮੁੜ ਕੇ ਆਉਣਾ ਤੁਹਾਡੇ ਕੋਲ।
ਹਾਂ, ਮੇਰੀ ਗਲਤੀ ਅੱਗੇ ਜੋ ਵੀ ਹੋ ਗਿਆ ਅੱਗੇ ਨਹੀਂ।
ਕੁੜੀਏ, ਤੈਂ ਵੀ ਕੁਛ ਨਹੀਂ ਬੋਲਣਾ ਨਾ ਅੱਗੇ, ਜਿਵੇਂ ਤੈਨੂੰ ਕਹਿੰਦੇ ਨੇ ਤੇਰੇ ਆਪਦੇ ਨੇ ਇਹ।
ਠੀਕ ਹੈ ਬਈ।
ਕਹਿਣਾ ਮੰਨ ਇਹਨਾਂ ਦਾ, ਤੇਰਾ ਆਪਣਾ ਘਰ-ਬਾਰ ਹੈ, ਮਿਲ ਜੁਲ ਕੇ ਰਹੋ ਸਾਰੇ ਜਾਣੇ।
ਚਲ ਕੋਈ ਨਾ ਵੀਰ ਜੀ, ਛੱਡੋ ਪਰਾਂ। ਮੈਂ ਕਿੱਥੇ ਜਾਣਾ ਭੈਣੇ, ਤੂੰ ਰਹਿ, ਮੈਂ ਰੋਟੀ ਬਣਾਉਣੀ ਹੈਗੀ, ਇੱਥੇ ਰਹੋ, ਇੰਨੀ ਤਾਂ ਰਾਤ ਹੋਈ ਪਈ ਹੈਗੀ, ਬੈਠੋ ਤੁਸੀਂ।
ਚਲੋ ਚਲੀਏ ਜੀ।
ਰੋਟੀ ਬਾਟੀ ਕਰਨੀ ਕਰਾ ਨਾਲ ਜਾ ਕੇ ਕਿਆ ਕਰਿਆ ਕਰੋ ਕੰਮ ਸਾਰੇ ਰਾਤ ਕੇ।
ਚੱਲ ਪ੍ਰਾਹੁਣੇ ਆ ਜਾਓ ਅੰਦਰ, ਚੱਲਦੇ ਆਪਾਂ, ਆ ਜਾਓ ਭੈਣੇ।
ਰੱਖੋ ਰੱਖੋ।
ਹਾਂਜੀ, ਬਸ ਠੀਕ ਆ, ਹੋਰ ਕਿਵੇਂ ਆ?
ਕੀ ਹਾਲ ਆ ਜੀ? ਠੀਕ ਠਾਕ ਜੀ।
ਹਾਂ।
ਤੁਹਾਡੇ ਭਰਾ ਕਿਸ਼ਤ ਨਹੀਂ ਭਰ ਕੇ ਆਈ ਜੀ ਕੀ?
ਨਹੀਂ, ਮੈਂ ਤਾਂ ਉਹਨੂੰ ਯਾਰ ਕੱਲ ਪੈਸੇ ਦਿੱਤੇ ਸੀ ਕਿਸ਼ਤ ਭਰਨ ਵਾਸਤੇ।
ਅੱਜ ਮਹੀਨਾ ਹੋ ਗਿਆ ਦੇਖੋ।
ਹਾਂ, ਚਲੋ ਘਰੇ ਹੀ ਆ ਜਾ।
ਆਈ ਨਹੀਂ ਕਰੀਏ, ਆਜੋ ਆਜੋ ਆਜੋ
ਆ ਜਾ ਆ ਜਾ। ਚੱਲ ਆ ਜਾ
ਆਜੋ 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 ਆਜੋ।
ਇੱਕ ਮਿੰਟ, ਆਪਾਂ ਘਰੇ ਹੀ ਆ ਉਹ, ਮੈਂ ਪਤਾ ਕਰਦੇ ਆ। ਆ ਜਾ ਵੀ ਕਿਉਂ ਨਹੀਂ ਭਰ ਕੇ ਆਇਆ ਕਿਸ਼ਤ।
ਕਈ ਵਾਰੀ ਭੁੱਲ ਗਿਆ ਹੋਊਗਾ ਜੀ।
ਉਹ ਬਸ ਇਹਦੇ ਇਹੋ ਜਿਹੇ ਕੰਮ ਨੇ, ਮੈਂ ਇਹਨੂੰ ਕਿੰਨੀ ਵਾਰ ਕਿਹਾ ਵੀ ਕਿਸ਼ਤ ਤੂੰ ਟਾਈਮ ਟੂ ਟਾਈਮ ਭਰਿਆ। ਉਹ ਰਾਜੀ, ਆ ਬਾਬੂ ਆਇਆ, ਕਿਸ਼ਤ ਨਹੀਂ ਭਰ ਕੇ ਆਇਆ ਤੂੰ ਜਾ ਕੇ?
ਹਾਂ ਬਾਈ। ਕਿਸ਼ਤ ਭਰਤਾਂ ਦੀ ਮੈਂ ਬਾਈ।
ਕਦੋਂ ਭਰ ਕੇ ਆਇਆ? ਮੈਂ ਤੈਨੂੰ ਪੈਸੇ ਦਿੱਤੇ ਸੀ। ਆਏ
ਕੋਈ ਰਸੀਦ ਹੈਗੀ ਤੁਹਾਡੇ ਕੋਲ ਰਸੀਦ?
ਉਹਦਾ ਕੀ ਗੱਲ ਬਾਈ, ਮਾਲ ਚ ਪੈਸੇ ਘੱਟ ਗਏ ਸੀ, ਮੈਂ ਉੱਧਰ ਵਰਤ ਲਿਆ ਉਹ।
ਉਹ ਤੈਨੂੰ ਕਿੰਨੀ ਵਾਰ ਕਿਹਾ ਵੀ ਮਾਲ ਵਾਸਤੇ ਲਹਿਦਾ ਪੈਸੇ ਲੈ ਲਿਆ ਕਰ, ਕਿਸ਼ਤ ਟਾਈਮ ਟੂ ਟਾਈਮ ਭਰ ਦਿਆ ਕਰ। ਕਿਉਂ ਆਪਾਂ ਡਿਫਾਲਟਰਾਂ ਦੀ ਲਿਸਟ 'ਚ ਪੈਂਦੇ ਆ?
ਉਹ ਬਸ ਮੈਂ ਕਿਹਾ ਮੇਰੇ ਕੋਲ ਪੈਸੇ ਆਉਣ ਦੇ ਵੈਸੇ ਵੀ ਕੱਲ ਨੂੰ ਉੱਧਰੋਂ ਭਰ ਦੂੰਗਾ, ਉਹ ਆਏ ਨਹੀਂ ਹੈਗੇ।
ਲੈ ਤੇਰੇ ਕੋਲੇ ਆਉਣੇ ਨੇ ਪੈਸੇ। ਚੱਲ ਬਾਬੂ ਜੀ, ਮੈਂ
ਅੱਗੇ ਤਾਂ ਕੋਈ ਲੋਨ ਵੀ ਨਹੀਂ ਮਿਲਣਾ ਤੁਹਾਨੂੰ।
ਬਾਬੂ ਜੀ, ਮੈਂ ਅਗਲੀ ਵਾਰੀ ਭਰ ਦੂੰਗਾ, ਐਡਜਸਟਮੈਂਟ ਕਰ ਲੈ।
ਚਲੋ ਕੋਈ ਗੱਲ ਨਹੀਂ।
ਕੋਈ ਨਾ, ਮੈਂ ਕੱਲ ਭਰ ਕੇ ਆਉਣਾ, ਅਗਲੀ ਵਾਰ ਕੀ ਨਹੀਂ ਦੇਖੀ ਅਸੀਂ ਡਿਫਾਲਟਰ ਹੋ ਜਾਂਗੇ।
ਬਸ
ਠੀਕ ਆ ਬਾਬੂ ਜੀ, ਕੱਲ ਨੂੰ ਆਉਣਾ ਮੈਂ ਦਫ਼ਤਰ, ਠੀਕ ਆ?
ਠੀਕ ਹੈ, ਬਸ ਠੀਕ ਹੈ, ਧੰਨਵਾਦ ਜੀ।
ਹਾਂ ਓਏ, ਤੂੰ ਬੰਦਾ ਬਣ ਜਾ, ਕਿਉਂ ਡਿਫਾਲਟਰਾਂ ਦੀ ਲਿਸਟ 'ਚ ਪਾਉਣ ਲੱਗਿਆ ਹੋਇਆ?
ਉਹ ਵੀਰ, ਮੈਂ ਰਾਜਸਥਾਨ ਦੇ ਦੋ ਗੇੜੇ ਲੱਗਣੇ, ਮੈਂ ਦੋ ਇਕੱਠੀਆਂ ਭਰ ਦੂੰਗਾ।
ਲੈ ਤੂੰ ਰਾਜਸਥਾਨ ਦੇ ਗੇੜੇ ਲਾਉਣੇ ਨੇ, ਮੈਨੂੰ ਪਤਾ ਤੈਂ ਕਿਹੜੇ ਰਾਜਸਥਾਨ ਦੇ ਗੇੜੇ ਲਾਉਣੇ ਨੇ।
ਹੋਰ ਦੋ ਇਕੱਠੀਆਂ ਭਰ ਦੂੰ।
ਅੱਗੇ ਕਦੇ ਤੈਨੂੰ ਜਾਣਦਾ ਨਹੀਂ ਹੈਗਾ ਦੋ।
ਹਾਂ ਹਾਂ, ਕਿਆ ਕਦੇ ਮਾਲ ਖਾਧਾ ਤੈਨੂੰ ਪਤਾ ਲੱਗੇ, ਜੇ ਮਾਲ ਖਾਊਂਗਾ ਤਾਂ ਹੀ ਪੈਸਾ ਕਮਾਊਂਗਾ, ਨਹੀਂ ਛੱਡੀ ਜਾਂਦਾ।
ਕੀ ਗੱਲ ਅੱਜ ਤੂੰ ਉਦਾਸ ਬੈਠੀ ਆਂ?
ਓਏ ਉਦਾਸ, ਮੇਰੇ ਤਾਂ ਜੀ ਜਾ ਕਰੀ ਜਾਂਦਾ ਪਿੰਡ ਜਾਣ ਨੂੰ। ਭਾਈ ਹੋਰਾਂ ਦਾ ਫੋਨ ਆਇਆ ਸੀ, ਕਹਿੰਦੇ ਭੈਣੇ ਆ ਜਾਂਦੀ, ਗੇੜਾ ਮਾਰ ਜਾਂਦੀ। ਮੈਂ ਵੀ ਸੋਚਦੀ ਆ, ਮੈਂ ਕਿਹਾ ਚੱਲ ਜਾ ਆਉਂਦੀ ਹਾਂ, 2 ਦਿਨ ਲਾ ਆਉਂਦੀ ਹਾਂ। ਚੱਲ ਹੁਣ ਤਾਂ ਸੀਮਾ ਹੈਗੀ ਆ, ਸਾਂਭ ਲੈਂਦੀ ਆ ਘਰ ਬਾਰ ਸਾਰਾ। ਪਹਿਲਾਂ ਤਾਂ ਚੱਲ ਮੈਨੂੰ ਰੋਟੀ ਦਾ ਔਖਾ ਸੀਗਾ ਤਾਂ ਨਹੀਂ ਸੀ ਜਾਂਦੀ, ਚੱਲ ਹੁਣ ਤਾਂ ਹੈਗੀ ਆ ਸੁੱਖ ਨਾਲ ਘਰ ਸਾਂਭਣ ਵਾਲੀ।
ਚੱਲ ਤੂੰ ਟਾਈਮ ਜਿਹਾ ਕੱਢ ਕੇ ਜਾਇਆ ਹੀ।
ਹਾਂ ਜੀ, ਹਾਂ
ਚਾਹ ਬਣਾਵਾਂ ਤੁਹਾਡੇ ਲਈ?
ਹਾਂ, ਬਣਾ ਲਾ, ਪੀਓਗੇ ਚਾਹ?
ਹਾਂ ਚੱਲ ਬਣਾ ਲੈ ਤੂੰ।
ਬਣਾ ਲੈ ਘੁੱਟ ਘੁੱਟ, ਨਾਲੇ ਨਾ ਉਹ ਕੱਪੜੇ ਲਾ ਲਈ ਮਾੜਾ ਜਿਹਾ, ਦੇਖ ਲਈ ਵੀ ਸੁੱਕ ਗਏ ਕਿ ਕਿਵੇਂ ਆ।
ਚੱਲ ਸ਼ੁਕਰ ਹੈ ਵੀ ਮਾੜਾ ਪੰਜਾਬੀ ਬੋਲਣ ਲੱਗ ਗਈ।
ਹਾਂ, ਹੁਣ ਅੱਗੇ ਤਾਂ ਹੋਰੇ ਮਤਲਬ ਕੱਢ ਲੈਂਦੀ ਹੁੰਦੀ, ਕਹਿੰਦੇ ਕੁਛ ਹੁੰਦੇ ਕਰਦੀ ਕੁਛ ਹੋਰ ਹੁੰਦੀ।
ਹੋਰ ਉਹੀ ਤਾਂ ਗੱਲ ਹੈ। ਨਹੀਂ ਚੱਲ ਆਪਾਂ ਵੀ ਥੋੜੇ ਜਿਹੇ ਵਿਚਾਰੇ ਨਾਲ ਧੱਕਾ ਕਰਦੇ ਸੀ।
ਆ ਕੀ ਇਹਨੂੰ ਹੋ ਗਿਆ, ਬਿਮਾਰ ਤਾਂ ਨਹੀਂ ਹੋ ਗਈ ਕਿਤੇ?
ਉਲਟੀਆਂ ਜਿਹੀਆਂ ਕਰੀ ਜਾਂਦੀ ਹੈ, ਦੇਖਾਂ ਕੀ ਹੋ ਗਿਆ ਸੀਮਾ?
ਕੁਛ ਨਹੀਂ ਦੀਦੀ, ਉਲਟੀ ਆ ਗਈ।
ਦਵਾਈ ਦਵਾਈ ਲੈ ਲੈ, ਕਿਤੇ ਊਈਂ ਨਾ ਬਿਮਾਰ ਹੋ ਜੀ।
ਕੋਈ ਨਾ ਦੀਦੀ। ਦੀਦੀ, ਅੰਬ ਦਾ ਅਚਾਰ ਹੈਗਾ?
ਅੰਬ ਦਾ ਅਚਾਰ ਤੈਂ ਕੀ ਕਰਨਾ ਅੰਬ ਦਾ ਅਚਾਰ?
ਮੇਰਾ ਖੱਟਾ ਖਾਣ ਨੂੰ ਜੀ ਕਰਦਾ।
ਖੱਟਾ ਖਾਣ ਨੂੰ ਜੀ ਕਰਦਾ? ਚੰਗਾ ਚੱਲ ਮੈਂ ਦੇਨੀ ਆ ਆਨੀ ਅੰਬ।
ਠੀਕ।
ਵਧਾਈਆਂ ਹੋ ਗਈਆਂ ਤੁਹਾਡੇ ਕੰਨੀ ਹੁਣ।
ਕਾਹਦੀਆਂ ਵਧਾਈਆਂ ਹੋ ਗਈਆਂ?
ਤੁਸੀਂ ਤਾਇਆ ਬਣ ਗਏ ਹੁਣ।
ਲੈ ਹੁਣ ਛੱਡਿਆ ਕਰ।
ਲੈ ਛੱਡਿਆ ਕਿਉਂ, ਉਹੀ ਨੀ ਅੰਬ ਦਾ ਅਚਾਰ ਮੰਗਦੀ। ਹੋਰ ਚੱਲ ਮਸਾਂ ਸੁਣੀ ਆ ਰੱਬ ਨੇ, ਵਧੀਆ ਚੱਲ।
ਚੱਲ ਠੀਕ ਆ, ਜੀ ਆਊਗਾ ਵਧੂਗਾ।
ਹੋਰ ਹੋਰ ਇਹ ਤਾਂ ਹੈ। ਚੱਲ ਵਧੀਆ, ਊਂ ਵੀ ਕਈ ਮਹੀਨੇ ਹੋ ਗਏ ਸੀ ਹੁਣ ਤਾਂ। ਲੈ ਆ ਗਿਆ, ਉਰੇ ਆ ਬੇ, ਉਰੇ ਆ ਰਾਜੀ,
ਹਾਂਜੀ।
ਉਹ ਰਾਜੀ ਬੈਠ।
ਇੱਥੇ ਬੈਠ।
ਕਿਉਂ ਦੇਖੋ
ਆ ਆ ਕੀ ਤਾਂ ਚੰਦ ਚਾੜਤਾ ਓਏ?
ਇਹਦਾ ਜਾਣਾ ਯਾਰ ਦਾ
ਨਾ ਤੈਨੂੰ ਨੀ ਪਤਾ, ਸਾਡੇ ਮੂਹਰੇ ਭੋਲਾ ਜਾਣਾ ਬਣ, ਹੁਣ ਸਾਨੂੰ ਸਾਰਾ ਪਤਾ ਲੱਗ ਗਿਆ।
ਤਾਂ ਕੋਈ ਨਹੀਂ ਗੱਲ ਨੂੰ ਕਿਹੜਾ ਕੋਈ ਇਹੋ ਜਿਹਾ
ਆਹੋ ਕਾਹਨੂੰ ਨੀ ਚਾੜਿਆ ਚੰਦ।
ਪਤਾ ਲੱਗੇ ਕੀ ਹੋਇਆ।
ਆਹੋ ਪਤਾ ਕੀ ਲੱਗੇ, ਸਾਨੂੰ ਤਾਂ ਪਤਾ ਲੱਗ ਗਿਆ, ਸੀਮਾ ਦੱਸ ਰਹੀ ਸੀ ਸਾਨੂੰ।
ਤਾਂ ਤੇਰੀ ਭਾਬੀ ਨੂੰ ਦੱਸੂਗੀ ਕੀ ਚੰਦ ਚੜਿਆ।
ਹੈਂ
ਮੈਂ ਕੀ ਇੱਥੇ ਕੀ ਡਾਂਗ ਮਾਰਤੀ?
ਵੇ ਡਾਂਗ ਨੀ ਮਾਰੀ, ਉਹਨੂੰ ਕੁੜੀ ਨੂੰ ਤੂੰ ਘੂਰਿਆ ਨਾ ਕਰ, ਹੁਣ ਮੈਂ ਤੈਨੂੰ ਦੱਸਾਂ ਗੱਲ। ਨਾਲੇ ਉਹ ਤੋਂ ਬੋਝ ਭਾਰ ਨਾ ਬਾਹਲਾ ਚੁਕਾਇਆ ਕਰ।
ਤੂੰ ਗੋਲ ਮੋਲ ਦੀਆਂ ਗੱਲਾਂ ਕਰੀ ਜਾਂਦਾ, ਦੱਸ ਖੁੱਲ ਕੇ ਦੱਸ ਗੱਲ ਕੀ ਹੈ।
ਹਾਏ ਵੇ ਰੱਬਾ ਮੇਰਿਆ, ਨਾ ਹੁਣ ਤੂੰ ਨਿਆਣਾ ਗੋਲ ਮੋਲ ਗੱਲਾਂ ਨੂੰ। ਵੇ ਤੂੰ ਬਾਪ ਬਣਨ ਵਾਲਾ ਹੈ।
ਹੈਂ, ਸੱਚੀ ਭਾਬੀ?
ਹਾਂ ਤਾਂ ਹੀ ਕਹਿੰਦੀ ਆ ਤੈਨੂੰ, ਉਹਦੀ ਮਾੜਾ ਜਿਹਾ ਗੌਰ ਰੱਖਿਆ ਕਰ। ਉਹ ਹੁਣ ਉਲਟੀਆਂ ਕਰਦੀ ਫਿਰਦੀ ਸੀ, ਉਹਨੂੰ ਦਵਾਈ ਬੂਟੀ ਦਵਾ ਲਿਆਨੀ ਆ ਨਾਲ ਤਾਂ ਜਾ ਕੇ।
ਅੱਛਾ,
ਆਹੋ ਨਾਲੇ ਉਹਨੂੰ ਘੂਰਿਆ ਘਾਰਿਆ ਨਾ ਕਰ ਹੁਣ, ਜਿਹੜਾ ਕੋਈ ਕੰਮ ਕਰਨਾ ਹੁੰਦਾ ਮੈਨੂੰ ਦੱਸ ਦਿਆ ਕਰ, ਉਹ ਤੋਂ ਨਾ ਕੋਈ ਬੋਝ ਭਾਰ ਚੁਕਾਇਆ ਕਰ।
ਠੀਕ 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 ਹੈ, ਚੱਲ ਚੱਲੀਏ ਦਵਾਈ ਦਵਾ ਲੈਣਾ ਆਪਾਂ।
ਚੱਲ ਆਪਾਂ ਉਹਨੂੰ ਦਵਾਈ ਦਵਾ ਲਿਆਈਏ।
ਹਾਂ ਠੀਕ।
ਹੋਰ ਮਸਾਂ ਤਾਂ ਰੱਬ ਨੇ ਸੁਣੀ ਹੈ।
ਮੈਂ ਵੀ ਜੱਸ ਨੂੰ ਕਹਿਣਾ ਵੀ ਆਹ ਦਵਾਈਆਂ ਦਵਾਈਆਂ ਜਿਹੀਆਂ ਬੰਦ ਕਰ ਦੇ।
ਹਾਂ, ਮੈਂ ਉਲਟੀ ਸੀ।
ਹਾਂਜੀ। ਹਾਂਜੀ, ਸੁਬਾਹ ਹੀ ਸੀ।
ਕਮਲੇ ਉਲਟੀ ਨਹੀਂ, ਉਹ ਖੁਸ਼ਖਬਰੀ ਤੀ।
ਖੁਸ਼ਖਬਰੀ?
ਹਾਂ, ਮੈਨੂੰ ਭਾਬੀ ਨੇ ਦੱਸਿਆ ਤੂੰ ਮਾਂ ਬਣਨ ਵਾਲੀ ਐ, ਮੈਂ ਬਾਪ।
ਅੱਛਾ ਜੀ, ਇਹ ਕੀ ਕਹਿ ਰਹੇ ਹੋ ਤੁਸੀਂ?
ਹਾਂ ਹਾਂ, ਇਹ ਸੱਚ ਕਰਾਂ, ਤੂੰ ਖੁਸ਼ ਰਿਹਾ ਕਰ ਰੱਖਣੀ। ਚੱਲ ਤੈਨੂੰ ਡਾਕਟਰ ਦਵਾਈ ਦਵਾ ਕੇ ਲਿਆਵਾਂ।
ਠੀਕ। ਚਲੋ।
ਉਹ ਯਾਰ ਉਹਨੂੰ ਫੋਨ ਕਰਾਂ ਮੈਂ ਸੱਚ, ਉਹ ਕਹਿੰਦਾ ਸੀ, ਕਹਿੰਦਾ ਜਾਣਾ ਮੇਰੇ ਨਾਲ। ਹੈਲੋ, ਹਾਂ ਕੀ ਹਾਲ ਚਾਲ ਹੈ? ਹੋਰ ਘਰ ਪਰਿਵਾਰ ਵਧੀਆ?
ਓਏ ਹਾਂ ਸੱਚ, ਮੈਂ ਤੈਨੂੰ ਐਂ ਕਹਿੰਦਾ ਸੀ, ਉਹ ਕੱਲ ਨੂੰ ਮੇਰੇ ਤੋਂ ਜਾਇਆ ਨਹੀਂ ਜਾਣਾ ਯਾਰ, ਮੈਂ ਕਿਤੇ ਹੋਰ ਜਾ ਕੇ ਆਉਣਾ। ਹਾਂ ਹਾਂ ਹਾਂ, ਕੈਂਸਲ ਕਰ ਦੇ ਤੂੰ, ਫਿਰ ਦੇਖਦੇ ਆਂ। ਬਾ ਕੋਈ ਨਹੀਂ, ਮੈਂ ਤੈਨੂੰ ਫੋਨ ਕਰ ਦੂੰ।
ਮੈਂ ਕਿਹਾ ਭਲਾ ਸੁਣਦੇ ਹੋ?
ਇੱਕ ਮਿੰਟ, ਮੈਂ ਤੈਨੂੰ ਫੇਰ ਕਰਦਾ ਕਾਲ। ਚੰਗਾ ਕਰ ਦੇ, ਮੈਂ ਗੱਲ ਕਰਨੀ। ਹਾਂ, ਮੈਂ ਤੈਨੂੰ ਕਰਦਾ। ਹਾਂ।
ਇੱਕ ਖੁਸ਼ਖਬਰੀ ਹੈ।
ਕੀ ਹੋ ਗਿਆ? ਖੁਸ਼ਖਬਰੀ?
ਆਪਣਾ ਰਾਜੀ ਨਹੀਂ ਹੈਗਾ।
ਹੈਂ?
ਉਹਦੇ ਜਵਾਕ ਹੋਣ ਵਾਲਾ ਹੁਣ।
ਬਹੂ ਦੇ ਹੋਣ ਵਾਲਾ ਉਹ?
ਆਹੋ।
ਨਾਲੇ ਰਾਜੀ ਦੇ ਕਹੀ ਜਾਨੀ ਐ।
ਰਾਜੀ ਦੀ ਬਹੂ ਦੇ।
ਫੇਰ ਤਾਂ ਯਾਰ ਰੱਬ ਨੇ ਵਧੀਆ ਸੁਣ ਲਈ, ਸ਼ੁਕਰ ਆ ਉਹ ਰੱਬਾ।
ਹਾਂ।
ਮੈਂ ਤਾਂ ਕਿੱਦਾਂ ਦੀ ਲੇਬਰ ਉਡੀਕ ਰਿਹਾ ਸੀ, ਰਾਮੂ ਆ ਗਿਆ।
ਤੁਸੀਂ ਨਹੀਂ ਹਟਦੇ, ਕੋਈ ਮੌਕਾ ਤੇ ਛੱਡ ਦਿਆ ਕਰੋ।
ਓਏ ਮੇਰੀ ਗੱਲ ਸੁਣ, ਰਾਜੀ ਹੋਇਆ, ਸੀਮਾ ਹੋਈ, ਇੱਕ ਰਾਮੂ ਆਇਆ, ਐਂ ਲੇਬਰ ਵਧੂਗੀ ਸੁੱਖ ਨਾਲ।
ਤੁਸੀਂ ਕੁਛ ਵੀ ਕਹੋ, ਬਟ ਮੈਨੂੰ ਬੜਾ ਚਾਅ ਹੈ।
ਹੈਂ? ਨਾ ਜਾਤਾਂ ਕਹਿੰਦੀ ਤੀ ਭਈਆ ਰਾਣੀ ਲਿਆਂਦੀ, ਮੇਰੀ ਇੱਜ਼ਤ ਖਰਾਬ ਹੋ ਗਈ ਪਿੰਡ ਚ, ਐ ਹੋ ਗਈ, ਹੁਣ ਬੜਾ ਚਾਅ ਚੜ ਗਿਆ ਤੈਨੂੰ।
ਚਲੋ ਕੋਈ ਗੱਲ ਨਹੀਂ, ਸਮਾਂ ਤੋਂ ਅੱਧਾ ਦਾ ਸੀਗਾ, ਸਾਂਭ ਲਿਆ ਨਾ ਹੁਣ ਸਾਰਿਆਂ ਨੇ।
ਮੈਂ ਤੈਨੂੰ ਕੀ ਕਹਿੰਦਾ ਹੁੰਦਾ ਸੀ ਵੀ ਜਾਤਾਂ ਪਾਤਾਂ 'ਚ ਕੁਛ ਨਹੀਂ ਰੱਖਿਆ, ਤੂੰ ਹੀ ਨਹੀਂ ਆਕੜ ਦੀ ਵਾਰੀ ਮੰਨੀ, ਆਏ ਐ ਭਈਆ ਰਾਣੀ ਲਿਆਂਦੀ, ਫਲਾਣੇ ਲਿਆਂਦੀ। ਮੈਂ ਤੈਨੂੰ ਕਹਿੰਦਾ ਸੀ ਨਾ ਵੀ ਹੌਲੀ ਹੌਲੀ ਤੁਹਾਡੇ 'ਚ ਰਚ ਜਾਣੀ ਹੈ, ਇਹੀ ਤੁਹਾਨੂੰ ਚੰਗੀ ਲੱਗਣ ਲੱਗ ਜਾਣੀ ਹੈ। ਅੱਜ ਦੇਖ ਲੈ ਤੇਰਾ ਚਿਹਰਾ ਕਿੰਨਾ ਖਿੜਿਆ ਪਿਆ।
ਚਲੋ ਜਵਾਕ ਦੇ ਬਹਾਨੇ।
ਫਿਰ ਚੱਲ ਚੱਲੀਏ। ਦੇਖਣ ਨਹੀਂ ਜਾਣਾ?
ਹਾਂ ਬਿਲਕੁਲ।
ਫੁੱਫੜ ਬਣਿਆ। ਪਰ ਸਿਆਣੇ ਕਹਿੰਦੇ ਹੁੰਦੇ ਨੇ ਜਦੋਂ ਫੁੱਫੜ ਬਣ ਜਾਂਦਾ ਇੱਜ਼ਤ ਘਟ ਜਾਂਦੀ ਥੋੜੀ ਜਿਹੀ, ਦੇਖੀ ਕਿਤੇ ਮੇਰੀ ਇੱਜ਼ਤ ਘਟ ਜੇ ਉੱਥੇ।
ਕਿਤੇ ਨਹੀਂ ਘਟਦੀ ਤੁਹਾਡੀ ਇੱਜ਼ਤ, ਬਲਕਿ ਹੋਰ ਵਧੂਗੀ।
ਹਾਂ, ਚੱਲ ਫਿਰ ਤਾਂ ਠੀਕ ਹੈ। ਚੱਲ ਫਿਰ ਮੈਂ ਬਣਾਉਣਾ, ਤਿਆਰੀ ਕਰਦੇ ਹਾਂ, ਫਿਰ ਆਪਾਂ ਜਾ ਆਵਾਂਗੇ।
ਚਲੋ ਠੀਕ ਹੈ।
ਚੱਲ ਚਾਹ ਲਿਆ ਘੁੱਟ।
ਲੈਂਦੀ।
ਚੱਲ ਸ਼ੁਕਰ ਹੈ ਰੱਬ ਨੇ ਜੋ ਘਰ ਵਸਾਤਾ ਇਹਦਾ, ਨਹੀਂ ਤਾਂ ਅਮਲੀ ਦਾ ਔਖਾ ਹੋਇਆ ਪਿਆ ਸੀ। ਚੱਲ ਹੁਣ ਬਣ ਕੇ ਰਹਿਣਗੇ ਇੱਕ ਦੂਜੇ ਦੇ। ਠੀਕ ਆ, ਚੱਲ ਮੈਂ ਵੀ ਚੱਲਾਂ ਯਾਰ ਫਿਰ। ਆ ਕੱਪੜੇ ਮੇਰੇ ਉਰੀ ਨੇ।
ਆਹੋ, ਅੰਦਰ ਹੀ ਰੱਖੇ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਇਹ ਆ ਸਾਡੀ ਟੀਮ DESI HOOD FILM channel ਦੀ। ਅਸੀਂ ਦਿਨ ਰਾਤ ਮਿਹਨਤ ਕਰਕੇ ਨਵੇਂ ਤੋਂ ਨਵੇਂ ਵਧੀਆ ਪ੍ਰੋਜੈਕਟ ਬਣਾ ਰਹੇ ਹਾਂ, ਇਸ ਚੈਨਲ ਦੇ ਉੱਤੇ ਪਾ ਰਹੇ ਹਾਂ, ਹਰ ਵੀਰਵਾਰ ਸਵੇਰੇ 9 ਵਜੇ ਤੇ ਹਰ ਐਤਵਾਰ ਸਵੇਰੇ 9 ਵਜੇ। ਤੁਹਾਡਾ ਪਿਆਰ ਸਤਿਕਾਰ ਸਾਨੂੰ ਬਹੁਤ ਲੋੜ ਹੈ ਤੁਹਾਡੇ ਸਪੋਰਟ ਦੀ। ਸਾਡੀਆਂ ਫਿਲਮਾਂ ਨੂੰ ਵਧੀਆ ਵਧੀਆ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਤੁਹਾਡੇ ਆਸਰੇ ਹੀ ਅਸੀਂ ਜੋ ਕੁਝ ਵੀ ਕਰ ਰਹੇ ਹਾਂ, ਇਹ ਸਿਰਫ ਤੁਹਾਡੇ ਕਰਕੇ ਹੀ ਹੈ। ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਕਿ ਜੋ ਵੀ ਪ੍ਰੋਜੈਕਟ ਬਣਾਈਏ ਇੱਕ ਪਰਿਵਾਰ ਦੇ ਵਿੱਚ ਬੈਠ ਕੇ ਦੇਖੇ ਜਾਣ। ਕਈ ਪ੍ਰੋਜੈਕਟ ਦੇ ਵਿੱਚ ਡਬਲ ਮੀਨਿੰਗ ਹੁੰਦੀ ਹੈ, ਉਹਦਾ ਸਾਨੂੰ ਗਲਤ ਗਾਈਡ ਕਰਨਾ ਕੋਈ ਸਾਡੇ ਵੱਲੋਂ ਮਕਸਦ ਨਹੀਂ ਹੈਗਾ, ਉਹ ਸਿਰਫ ਇੱਕ ਤੁਹਾਡੇ ਮਨੋਰੰਜਨ ਵਾਸਤੇ ਹੈ। ਫਿਰ ਵੀ ਜੇ ਤੁਹਾਨੂੰ ਕਿਤੇ ਵੀ ਸਾਡੇ ਕੰਮ ਦੇ ਵਿੱਚ ਕਮੀ ਲੱਗਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿਵੇਂ ਕਿ ਅਸੀਂ ਇੱਕ ਦੇਸੀ ਹੁੱਡ ਫੈਮਿਲੀ ਤੋਂ, DESI HOOD FILM family ਦੇ ਸਾਰੇ ਇੱਕ ਮੈਂਬਰਸ ਹੈਗੇ ਆ। ਦਿਨ ਰਾਤ ਅਸੀਂ ਮਿਹਨਤ ਕਰਦੇ ਹਾਂ ਸਿਰਫ ਤੁਹਾਡੇ ਲਈ, ਇੱਕ ਮੈਸੇਜ ਦਿੰਦੇ ਹਾਂ ਜੋ ਸਮਾਜ ਦੇ ਵਿੱਚ ਹਰ ਪਿਕਚਰ ਦੇ ਵਿੱਚ, ਜੋ ਦੇਸੀ ਹੁੱਡ ਫਿਲਮ ਦੇ ਵਿੱਚ ਇੱਕ ਮੈਸੇਜ ਦਿੱਤਾ ਗਿਆ ਹੈ ਹਰ ਪਿਕਚਰ ਦੇ ਅੰਦਰ। ਤੇ ਐਤਕੀ ਵੀ ਜੋ ਪਿਕਚਰ ਸਾਡੀ ਬਣ ਰਹੀ ਹੈ jatt leh aaea up wali, ਇਹਦੇ 'ਚ ਵੀ ਤੁਹਾਨੂੰ ਬਹੁਤ ਅੱਛਾ ਇੱਕ ਮੈਸੇਜ ਮਿਲੇਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪਿਕਚਰ ਬਹੁਤ ਅੱਛੀ ਲੱਗੇਗੀ ਤੇ ਤੁਹਾਡੇ ਪਿਆਰ ਔਰ ਸਾਥ ਦੀ, ਸਪੋਰਟ ਦੀ ਬਹੁਤ ਲੋੜ ਹੈ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਲਾਈਕ ਕਰੋ।
ਇਹ ਜਿਹੜੀ ਅਸੀਂ ਫਿਲਮ ਬਣਾ ਰਹੇ ਹਾਂ, ਇਹ ਕੋਈ ਕਿਸੇ ਦੀ ਜਾਤ ਪਾਤ ਤੇ ਨਹੀਂ ਹੈਗੀ, ਇਹ ਸਿਰਫ ਇੱਕ ਮੈਸੇਜ ਦੇਣ ਵਾਸਤੇ ਹੈ। ਤੁਸੀਂ ਅੱਗੇ ਜਾ ਕੇ ਦੇਖੋਗੇ ਐਂਡ ਦੇ ਵਿੱਚ ਇਹਦੇ ਵਿੱਚ ਕਿੰਨਾ ਸੋਹਣਾ ਮੈਸੇਜ ਦਿੱਤਾ ਗਿਆ। ਬਾਕੀ ਜਰੂਰ ਕਰਿਆ ਕਰੋ ਲਾਈਕ, ਕਮੈਂਟ, ਸ਼ੇਅਰ, ਤੇ ਸਾਡੀ ਜਲਦੀ ਫਿਰ ਨਵੀਂ ਫਿਲਮਾਂ ਵੀ ਆ ਰਹੀਆਂ ਨੇ, ਉਹਨਾਂ ਨੂੰ ਵੀ ਦੇਖਣਾ ਤੇ ਦੱਸਣਾ ਜਰੂਰ ਵੀ ਸਾਡੇ ਕਿਵੇਂ ਲੱਗੀ ਤੁਹਾਨੂੰ jatt leh aaea UP ਵਾਲੀ।
UP ਵਾਲੀ।